ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਇਸ ਵੇਲੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਤਾਂ ਜੀ ਹਾਂ, ਇਸ ਤੋਂ ਪਹਿਲਾਂ ਜਾਣਕਾਰੀ ਦੇ ਦਿੰਨੇ ਆ ਕਿ ਬਾਲੀਵੁੱਡ ਅਭਿਨੇਤਾ, ਬਾਲੀਵੁੱਡ ਅਦਾਕਾਰ ਸਨੀ ਦਿਓਲ ਦੀ ਫਿਲਮ ਜਾਟ ਆਈ ਸੀ। ਜਾਟ ਦੇ ਵਿੱਚ ਕੁਝ ਚਰਚ ਦੇ ਸੀਨ ਇਸ ਤਰੀਕੇ ਦੇ ਨਾਲ ਦਿਖਾਏ ਹੋਏ ਸੀ ਕਿ ਈਸਾਈ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ। ਉਸ ਤੋਂ ਬਾਅਦ ਅਭਿਨੇਤਾ ਨੇ ਮਾਫੀ ਵੀ ਮੰਗੀ ਸੀ ਅਤੇ ਉਹ ਸੀਨ ਵੀ ਜਿਹੜੇ ਹਟਾ ਦਿੱਤੇ ਗਏ ਸੀ। ਪਰ ਹੁਣ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਨੇ ਜਿਹੜੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਜੀ ਹਾਂ, ਦਰਅਸਲ ਇਸ ਗਾਣੇ ਦੇ ਵਿੱਚ ਗਾਏ ਹੋਏ ਕੁਝ ਸ਼ਬਦ ਅਜਿਹੇ ਨੇ ਜਿਹੜੇ ਕਿ ਈਸਾਈ ਭਾਈਚਾਰੇ ਨੂੰ ਬਿਲਕੁਲ ਚੰਗੇ ਨਹੀਂ ਲੱਗੇ ਤੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦਿੱਤਾ ਹੈ ਤੇ ਇਸ ਗਾਣੇ ਨੂੰ YouTube ਤੋਂ ਹਟਾਉਣ ਦੀ ਮੰਗ ਕੀਤੀ ਹੈ। ਜੀ ਹਾਂ, ਕੁਝ ਸ਼ਬਦ ਜ਼ਿਕਰ ਕਰ ਲੈਂਦੇ ਆ, ਘਰਾਂ ਦੇ ਵਿੱਚ ਚਰਚ ਤੇ ਹੱਥਾਂ ਦੇ ਵਿੱਚ ਪਾਸਪੋਰਟ, ਅਜਿਹੇ ਸ਼ਬਦ ਜਿਹੜੇ ਕਿਤੇ ਨਾ ਕਿਤੇ ਈਸਾਈ ਭਾਈਚਾਰੇ ਨੂੰ ਇਹਨਾਂ ਨੇ ਠੇਸ ਪਹੁੰਚਾਈ ਹੈ ਤੇ ਪੰਜਾਬੀ ਗਾਇਕ ਅਤੇ ਰੈਪਰ ਬਾਦਸ਼ਾਹ ਦੇ ਖਿਲਾਫ ਉਹਨਾਂ ਨੇ ਸ਼ਿਕਾਇਤ ਪੱਤਰ ਦਰਜ ਕੀਤਾ ਹੈ। ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦੇ ਦਿੱਤਾ ਹੈ ਤਾਂ ਕਿ YouTube ਤੋਂ ਇਹ ਗਾਣਾ ਹਟਾ ਦਿੱਤਾ ਜਾਵੇ। ਹੁਣ ਅਗਲੀ ਕਾਰਵਾਈ ਕੀ ਹੋਏਗੀ, ਉਸ ਦੇ ਬਾਰੇ ਅਪਡੇਟ ਤੁਹਾਨੂੰ ਜ਼ਰੂਰ ਦਵਾਂਗੇ ਕਿ ਵਾਕਈ ਰੈਪਰ ਦਾ ਗਾਇਆ ਹੋਇਆ ਗਾਣਾ YouTube ਤੋਂ ਹਟੇਗਾ ਜਾਂ ਫਿਰ ਇਸ ਦੇ ਵਿੱਚ ਕੁਝ ਸੁਧਾਰ ਕੀਤਾ ਜਾਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਇਸ ਵੇਲੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਤਾਂ ਜੀ ਹਾਂ, ਇਸ ਤੋਂ ਪਹਿਲਾਂ ਜਾਣਕਾਰੀ ਦੇ ਦਿੰਨੇ ਆ ਕਿ ਬਾਲੀਵੁੱਡ ਅਭਿਨੇਤਾ, ਬਾਲੀਵੁੱਡ ਅਦਾਕਾਰ ਸਨੀ ਦਿਓਲ ਦੀ ਫਿਲਮ ਜਾਟ ਆਈ ਸੀ। ਜਾਟ ਦੇ ਵਿੱਚ ਕੁਝ ਚਰਚ ਦੇ ਸੀਨ ਇਸ ਤਰੀਕੇ ਦੇ ਨਾਲ ਦਿਖਾਏ ਹੋਏ ਸੀ ਕਿ ਈਸਾਈ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ। ਉਸ ਤੋਂ ਬਾਅਦ ਅਭਿਨੇਤਾ ਨੇ ਮਾਫੀ ਵੀ ਮੰਗੀ ਸੀ ਅਤੇ ਉਹ ਸੀਨ ਵੀ ਜਿਹੜੇ ਹਟਾ ਦਿੱਤੇ ਗਏ ਸੀ। ਪਰ ਹੁਣ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਨੇ ਜਿਹੜੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਜੀ ਹਾਂ, ਦਰਅਸਲ ਇਸ ਗਾਣੇ ਦੇ ਵਿੱਚ ਗਾਏ ਹੋਏ ਕੁਝ ਸ਼ਬਦ ਅਜਿਹੇ ਨੇ ਜਿਹੜੇ ਕਿ ਈਸਾਈ ਭਾਈਚਾਰੇ ਨੂੰ ਬਿਲਕੁਲ ਚੰਗੇ ਨਹੀਂ ਲੱਗੇ ਤੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦਿੱਤਾ ਹੈ ਤੇ ਇਸ ਗਾਣੇ ਨੂੰ YouTube ਤੋਂ ਹਟਾਉਣ ਦੀ ਮੰਗ ਕੀਤੀ ਹੈ। ਜੀ ਹਾਂ, ਕੁਝ ਸ਼ਬਦ ਜ਼ਿਕਰ ਕਰ ਲੈਂਦੇ ਆ, ਘਰਾਂ ਦੇ ਵਿੱਚ ਚਰਚ ਤੇ ਹੱਥਾਂ ਦੇ ਵਿੱਚ ਪਾਸਪੋਰਟ, ਅਜਿਹੇ ਸ਼ਬਦ ਜਿਹੜੇ ਕਿਤੇ ਨਾ ਕਿਤੇ ਈਸਾਈ ਭਾਈਚਾਰੇ ਨੂੰ ਇਹਨਾਂ ਨੇ ਠੇਸ ਪਹੁੰਚਾਈ ਹੈ ਤੇ ਪੰਜਾਬੀ ਗਾਇਕ ਅਤੇ ਰੈਪਰ ਬਾਦਸ਼ਾਹ ਦੇ ਖਿਲਾਫ ਉਹਨਾਂ ਨੇ ਸ਼ਿਕਾਇਤ ਪੱਤਰ ਦਰਜ ਕੀਤਾ ਹੈ। ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦੇ ਦਿੱਤਾ ਹੈ ਤਾਂ ਕਿ YouTube ਤੋਂ ਇਹ ਗਾਣਾ ਹਟਾ ਦਿੱਤਾ ਜਾਵੇ। ਹੁਣ ਅਗਲੀ ਕਾਰਵਾਈ ਕੀ ਹੋਏਗੀ, ਉਸ ਦੇ ਬਾਰੇ ਅਪਡੇਟ ਤੁਹਾਨੂੰ ਜ਼ਰੂਰ ਦਵਾਂਗੇ ਕਿ ਵਾਕਈ ਰੈਪਰ ਦਾ ਗਾਇਆ ਹੋਇਆ ਗਾਣਾ YouTube ਤੋਂ ਹਟੇਗਾ ਜਾਂ ਫਿਰ ਇਸ ਦੇ ਵਿੱਚ ਕੁਝ ਸੁਧਾਰ ਕੀਤਾ ਜਾਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਇਸ ਵੇਲੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਤਾਂ ਜੀ ਹਾਂ, ਇਸ ਤੋਂ ਪਹਿਲਾਂ ਜਾਣਕਾਰੀ ਦੇ ਦਿੰਨੇ ਆ ਕਿ ਬਾਲੀਵੁੱਡ ਅਭਿਨੇਤਾ, ਬਾਲੀਵੁੱਡ ਅਦਾਕਾਰ ਸਨੀ ਦਿਓਲ ਦੀ ਫਿਲਮ ਜਾਟ ਆਈ ਸੀ। ਜਾਟ ਦੇ ਵਿੱਚ ਕੁਝ ਚਰਚ ਦੇ ਸੀਨ ਇਸ ਤਰੀਕੇ ਦੇ ਨਾਲ ਦਿਖਾਏ ਹੋਏ ਸੀ ਕਿ ਈਸਾਈ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ। ਉਸ ਤੋਂ ਬਾਅਦ ਅਭਿਨੇਤਾ ਨੇ ਮਾਫੀ ਵੀ ਮੰਗੀ ਸੀ ਅਤੇ ਉਹ ਸੀਨ ਵੀ ਜਿਹੜੇ ਹਟਾ ਦਿੱਤੇ ਗਏ ਸੀ, ਪਰ ਹੁਣ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਨੇ ਜਿਹੜੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਜੀ ਹਾਂ, ਦਰਅਸਲ ਇਸ ਗਾਣੇ ਦੇ ਵਿੱਚ ਗਾਏ ਹੋਏ ਕੁਝ ਸ਼ਬਦ ਅਜਿਹੇ ਨੇ ਜਿਹੜੇ ਕਿ ਈਸਾਈ ਭਾਈਚਾਰੇ ਨੂੰ ਬਿਲਕੁਲ ਚੰਗੇ ਨਹੀਂ ਲੱਗੇ ਤੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦਿੱਤਾ ਹੈ ਤੇ ਇਸ ਗਾਣੇ ਨੂੰ YouTube ਤੋਂ ਹਟਾਉਣ ਦੀ ਮੰਗ ਕੀਤੀ ਹੈ। ਜੀ ਹਾਂ, ਕੁਝ ਸ਼ਬਦ ਜ਼ਿਕਰ ਕਰ ਲੈਂਦੇ ਆ, ਘਰਾਂ ਦੇ ਵਿੱਚ ਚਰਚ ਤੇ ਹੱਥਾਂ ਦੇ ਵਿੱਚ ਪਾਸਪੋਰਟ, ਅਜਿਹੇ ਸ਼ਬਦ ਜਿਹੜੇ ਕਿਤੇ ਨਾ ਕਿਤੇ ਈਸਾਈ ਭਾਈਚਾਰੇ ਨੂੰ ਇਹਨਾਂ ਨੇ ਠੇਸ ਪਹੁੰਚਾਈ ਹੈ ਤੇ ਪੰਜਾਬੀ ਗਾਇਕ ਅਤੇ ਰੈਪਰ ਬਾਦਸ਼ਾਹ ਦੇ ਖਿਲਾਫ ਉਹਨਾਂ ਨੇ ਸ਼ਿਕਾਇਤ ਪੱਤਰ ਦਰਜ ਕੀਤਾ ਹੈ। ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦੇ ਦਿੱਤਾ ਹੈ ਤਾਂ ਕਿ YouTube ਤੋਂ ਇਹ ਗਾਣਾ ਹਟਾ ਦਿੱਤਾ ਜਾਵੇ। ਹੁਣ ਅਗਲੀ ਕਾਰਵਾਈ ਕੀ ਹੋਏਗੀ, ਉਸ ਦੇ ਬਾਰੇ ਅਪਡੇਟ ਤੁਹਾਨੂੰ ਜ਼ਰੂਰ ਦਵਾਂਗੇ ਕਿ ਵਾਕਈ ਰੈਪਰ ਦਾ ਗਾਇਆ ਹੋਇਆ ਗਾਣਾ YouTube ਤੋਂ ਹਟੇਗਾ ਜਾਂ ਫਿਰ ਇਸ ਦੇ ਵਿੱਚ ਕੁਝ ਸੁਧਾਰ ਕੀਤਾ ਜਾਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਇਸ ਵੇਲੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਤਾਂ ਜੀ ਹਾਂ, ਇਸ ਤੋਂ ਪਹਿਲਾਂ ਜਾਣਕਾਰੀ ਦੇ ਦਿੰਨੇ ਆ ਕਿ ਬਾਲੀਵੁੱਡ ਅਭਿਨੇਤਾ, ਬਾਲੀਵੁੱਡ ਅਦਾਕਾਰ ਸਨੀ ਦਿਓਲ ਦੀ ਫਿਲਮ ਜਾਟ ਆਈ ਸੀ। ਜਾਟ ਦੇ ਵਿੱਚ ਕੁਝ ਚਰਚ ਦੇ ਸੀਨ ਇਸ ਤਰੀਕੇ ਦੇ ਨਾਲ ਦਿਖਾਏ ਹੋਏ ਸੀ ਕਿ ਈਸਾਈ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ। ਉਸ ਤੋਂ ਬਾਅਦ ਅਭਿਨੇਤਾ ਨੇ ਮਾਫੀ ਵੀ ਮੰਗੀ ਸੀ ਅਤੇ ਉਹ ਸੀਨ ਵੀ ਜਿਹੜੇ ਹਟਾ ਦਿੱਤੇ ਗਏ ਸੀ, ਪਰ ਹੁਣ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਨੇ ਜਿਹੜੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਜੀ ਹਾਂ, ਦਰਅਸਲ ਇਸ ਗਾਣੇ ਦੇ ਵਿੱਚ ਗਾਏ ਹੋਏ ਕੁਝ ਸ਼ਬਦ ਅਜਿਹੇ ਨੇ ਜਿਹੜੇ ਕਿ ਈਸਾਈ ਭਾਈਚਾਰੇ ਨੂੰ ਬਿਲਕੁਲ ਚੰਗੇ ਨਹੀਂ ਲੱਗੇ ਤੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦਿੱਤਾ ਹੈ ਤੇ ਇਸ ਗਾਣੇ ਨੂੰ YouTube ਤੋਂ ਹਟਾਉਣ ਦੀ ਮੰਗ ਕੀਤੀ ਹੈ। ਜੀ ਹਾਂ, ਕੁਝ ਸ਼ਬਦ ਜ਼ਿਕਰ ਕਰ ਲੈਂਦੇ ਆ, ਘਰਾਂ ਦੇ ਵਿੱਚ ਚਰਚ ਤੇ ਹੱਥਾਂ ਦੇ ਵਿੱਚ ਪਾਸਪੋਰਟ, ਅਜਿਹੇ ਸ਼ਬਦ ਜਿਹੜੇ ਕਿਤੇ ਨਾ ਕਿਤੇ ਈਸਾਈ ਭਾਈਚਾਰੇ ਨੂੰ ਇਹਨਾਂ ਨੇ ਠੇਸ ਪਹੁੰਚਾਈ ਹੈ ਤੇ ਪੰਜਾਬੀ ਗਾਇਕ ਅਤੇ ਰੈਪਰ ਬਾਦਸ਼ਾਹ ਦੇ ਖਿਲਾਫ ਉਹਨਾਂ ਨੇ ਸ਼ਿਕਾਇਤ ਪੱਤਰ ਦਰਜ ਕੀਤਾ ਹੈ। ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦੇ ਦਿੱਤਾ ਹੈ ਤਾਂ ਕਿ YouTube ਤੋਂ ਇਹ ਗਾਣਾ ਹਟਾ ਦਿੱਤਾ ਜਾਵੇ। ਹੁਣ ਅਗਲੀ ਕਾਰਵਾਈ ਕੀ ਹੋਏਗੀ, ਉਸ ਦੇ ਬਾਰੇ ਅਪਡੇਟ ਤੁਹਾਨੂੰ ਜ਼ਰੂਰ ਦਵਾਂਗੇ ਕਿ ਵਾਕਈ ਰੈਪਰ ਦਾ ਗਾਇਆ ਹੋਇਆ ਗਾਣਾ YouTube ਤੋਂ ਹਟੇਗਾ ਜਾਂ ਫਿਰ ਇਸ ਦੇ ਵਿੱਚ ਕੁਝ ਸੁਧਾਰ ਕੀਤਾ ਜਾਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਇਸ ਵੇਲੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਤਾਂ ਜੀ ਹਾਂ, ਇਸ ਤੋਂ ਪਹਿਲਾਂ ਜਾਣਕਾਰੀ ਦੇ ਦਿੰਨੇ ਆ ਕਿ ਬਾਲੀਵੁੱਡ ਅਭਿਨੇਤਾ, ਬਾਲੀਵੁੱਡ ਅਦਾਕਾਰ ਸਨੀ ਦਿਓਲ ਦੀ ਫਿਲਮ ਜਾਟ ਆਈ ਸੀ। ਜਾਟ ਦੇ ਵਿੱਚ ਕੁਝ ਚਰਚ ਦੇ ਸੀਨ ਇਸ ਤਰੀਕੇ ਦੇ ਨਾਲ ਦਿਖਾਏ ਹੋਏ ਸੀ ਕਿ ਈਸਾਈ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ। ਉਸ ਤੋਂ ਬਾਅਦ ਅਭਿਨੇਤਾ ਨੇ ਮਾਫੀ ਵੀ ਮੰਗੀ ਸੀ ਅਤੇ ਉਹ ਸੀਨ ਵੀ ਜਿਹੜੇ ਹਟਾ ਦਿੱਤੇ ਗਏ ਸੀ, ਪਰ ਹੁਣ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਨੇ ਜਿਹੜੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਜੀ ਹਾਂ, ਦਰਅਸਲ ਇਸ ਗਾਣੇ ਦੇ ਵਿੱਚ ਗਾਏ ਹੋਏ ਕੁਝ ਸ਼ਬਦ ਅਜਿਹੇ ਨੇ ਜਿਹੜੇ ਕਿ ਈਸਾਈ ਭਾਈਚਾਰੇ ਨੂੰ ਬਿਲਕੁਲ ਚੰਗੇ ਨਹੀਂ ਲੱਗੇ ਤੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦਿੱਤਾ ਹੈ ਤੇ ਇਸ ਗਾਣੇ ਨੂੰ YouTube ਤੋਂ ਹਟਾਉਣ ਦੀ ਮੰਗ ਕੀਤੀ ਹੈ। ਜੀ ਹਾਂ, ਕੁਝ ਸ਼ਬਦ ਜ਼ਿਕਰ ਕਰ ਲੈਂਦੇ ਆ, ਘਰਾਂ ਦੇ ਵਿੱਚ ਚਰਚ ਤੇ ਹੱਥਾਂ ਦੇ ਵਿੱਚ ਪਾਸਪੋਰਟ, ਅਜਿਹੇ ਸ਼ਬਦ ਜਿਹੜੇ ਕਿਤੇ ਨਾ ਕਿਤੇ ਈਸਾਈ ਭਾਈਚਾਰੇ ਨੂੰ ਇਹਨਾਂ ਨੇ ਠੇਸ ਪਹੁੰਚਾਈ ਹੈ ਤੇ ਪੰਜਾਬੀ ਗਾਇਕ ਅਤੇ ਰੈਪਰ ਬਾਦਸ਼ਾਹ ਦੇ ਖਿਲਾਫ ਉਹਨਾਂ ਨੇ ਸ਼ਿਕਾਇਤ ਪੱਤਰ ਦਰਜ ਕੀਤਾ ਹੈ। ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦੇ ਦਿੱਤਾ ਹੈ ਤਾਂ ਕਿ YouTube ਤੋਂ ਇਹ ਗਾਣਾ ਹਟਾ ਦਿੱਤਾ ਜਾਵੇ। ਹੁਣ ਅਗਲੀ ਕਾਰਵਾਈ ਕੀ ਹੋਏਗੀ, ਉਸ ਦੇ ਬਾਰੇ ਅਪਡੇਟ ਤੁਹਾਨੂੰ ਜ਼ਰੂਰ ਦਵਾਂਗੇ ਕਿ ਵਾਕਈ ਰੈਪਰ ਦਾ ਗਾਇਆ ਹੋਇਆ ਗਾਣਾ YouTube ਤੋਂ ਹਟੇਗਾ ਜਾਂ ਫਿਰ ਇਸ ਦੇ ਵਿੱਚ ਕੁਝ ਸੁਧਾਰ ਕੀਤਾ ਜਾਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਇਸ ਵੇਲੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਤਾਂ ਜੀ ਹਾਂ, ਇਸ ਤੋਂ ਪਹਿਲਾਂ ਜਾਣਕਾਰੀ ਦੇ ਦਿੰਨੇ ਆ ਕਿ ਬਾਲੀਵੁੱਡ ਅਭਿਨੇਤਾ, ਬਾਲੀਵੁੱਡ ਅਦਾਕਾਰ ਸਨੀ ਦਿਓਲ ਦੀ ਫਿਲਮ ਜਾਟ ਆਈ ਸੀ। ਜਾਟ ਦੇ ਵਿੱਚ ਕੁਝ ਚਰਚ ਦੇ ਸੀਨ ਇਸ ਤਰੀਕੇ ਦੇ ਨਾਲ ਦਿਖਾਏ ਹੋਏ ਸੀ ਕਿ ਈਸਾਈ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ। ਉਸ ਤੋਂ ਬਾਅਦ ਅਭਿਨੇਤਾ ਨੇ ਮਾਫੀ ਵੀ ਮੰਗੀ ਸੀ ਅਤੇ ਉਹ ਸੀਨ ਵੀ ਜਿਹੜੇ ਹਟਾ ਦਿੱਤੇ ਗਏ ਸੀ। ਪਰ ਹੁਣ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਨੇ ਜਿਹੜੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਜੀ ਹਾਂ, ਦਰਅਸਲ ਇਸ ਗਾਣੇ ਦੇ ਵਿੱਚ ਗਾਏ ਹੋਏ ਕੁਝ ਸ਼ਬਦ ਅਜਿਹੇ ਨੇ ਜਿਹੜੇ ਕਿ ਈਸਾਈ ਭਾਈਚਾਰੇ ਨੂੰ ਬਿਲਕੁਲ ਚੰਗੇ ਨਹੀਂ ਲੱਗੇ ਤੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦਿੱਤਾ ਹੈ ਤੇ ਇਸ ਗਾਣੇ ਨੂੰ YouTube ਤੋਂ ਹਟਾਉਣ ਦੀ ਮੰਗ ਕੀਤੀ ਹੈ। ਜੀ ਹਾਂ, ਕੁਝ ਸ਼ਬਦ ਜ਼ਿਕਰ ਕਰ ਲੈਂਦੇ ਆ, ਘਰਾਂ ਦੇ ਵਿੱਚ ਚਰਚ ਤੇ ਹੱਥਾਂ ਦੇ ਵਿੱਚ ਪਾਸਪੋਰਟ, ਅਜਿਹੇ ਸ਼ਬਦ ਜਿਹੜੇ ਕਿਤੇ ਨਾ ਕਿਤੇ ਈਸਾਈ ਭਾਈਚਾਰੇ ਨੂੰ ਇਹਨਾਂ ਨੇ ਠੇਸ ਪਹੁੰਚਾਈ ਹੈ ਤੇ ਪੰਜਾਬੀ ਗਾਇਕ ਅਤੇ ਰੈਪਰ ਬਾਦਸ਼ਾਹ ਦੇ ਖਿਲਾਫ ਉਹਨਾਂ ਨੇ ਸ਼ਿਕਾਇਤ ਪੱਤਰ ਦਰਜ ਕੀਤਾ ਹੈ। ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦੇ ਦਿੱਤਾ ਹੈ ਤਾਂ ਕਿ YouTube ਤੋਂ ਇਹ ਗਾਣਾ ਹਟਾ ਦਿੱਤਾ ਜਾਵੇ। ਹੁਣ ਅਗਲੀ ਕਾਰਵਾਈ ਕੀ ਹੋਏਗੀ, ਉਸ ਦੇ ਬਾਰੇ ਅਪਡੇਟ ਤੁਹਾਨੂੰ ਜ਼ਰੂਰ ਦਵਾਂਗੇ ਕਿ ਵਾਕਈ ਰੈਪਰ ਦਾ ਗਾਇਆ ਹੋਇਆ ਗਾਣਾ YouTube ਤੋਂ ਹਟੇਗਾ ਜਾਂ ਫਿਰ ਇਸ ਦੇ ਵਿੱਚ ਕੁਝ ਸੁਧਾਰ ਕੀਤਾ ਜਾਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਇਸ ਵੇਲੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਤਾਂ ਜੀ ਹਾਂ, ਇਸ ਤੋਂ ਪਹਿਲਾਂ ਜਾਣਕਾਰੀ ਦੇ ਦਿੰਨੇ ਆ ਕਿ ਬਾਲੀਵੁੱਡ ਅਭਿਨੇਤਾ, ਬਾਲੀਵੁੱਡ ਅਦਾਕਾਰ ਸਨੀ ਦਿਓਲ ਦੀ ਫਿਲਮ ਜਾਟ ਆਈ ਸੀ। ਜਾਟ ਦੇ ਵਿੱਚ ਕੁਝ ਚਰਚ ਦੇ ਸੀਨ ਇਸ ਤਰੀਕੇ ਦੇ ਨਾਲ ਦਿਖਾਏ ਹੋਏ ਸੀ ਕਿ ਈਸਾਈ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ। ਉਸ ਤੋਂ ਬਾਅਦ ਅਭਿਨੇਤਾ ਨੇ ਮਾਫੀ ਵੀ ਮੰਗੀ ਸੀ ਅਤੇ ਉਹ ਸੀਨ ਵੀ ਜਿਹੜੇ ਹਟਾ ਦਿੱਤੇ ਗਏ ਸੀ। ਪਰ ਹੁਣ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਨੇ ਜਿਹੜੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਜੀ ਹਾਂ, ਦਰਅਸਲ ਇਸ ਗਾਣੇ ਦੇ ਵਿੱਚ ਗਾਏ ਹੋਏ ਕੁਝ ਸ਼ਬਦ ਅਜਿਹੇ ਨੇ ਜਿਹੜੇ ਕਿ ਈਸਾਈ ਭਾਈਚਾਰੇ ਨੂੰ ਬਿਲਕੁਲ ਚੰਗੇ ਨਹੀਂ ਲੱਗੇ ਤੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦਿੱਤਾ ਹੈ ਤੇ ਇਸ ਗਾਣੇ ਨੂੰ YouTube ਤੋਂ ਹਟਾਉਣ ਦੀ ਮੰਗ ਕੀਤੀ ਹੈ। ਜੀ ਹਾਂ, ਕੁਝ ਸ਼ਬਦ ਜ਼ਿਕਰ ਕਰ ਲੈਂਦੇ ਆ, ਘਰਾਂ ਦੇ ਵਿੱਚ ਚਰਚ ਤੇ ਹੱਥਾਂ ਦੇ ਵਿੱਚ ਪਾਸਪੋਰਟ, ਅਜਿਹੇ ਸ਼ਬਦ ਜਿਹੜੇ ਕਿਤੇ ਨਾ ਕਿਤੇ ਈਸਾਈ ਭਾਈਚਾਰੇ ਨੂੰ ਇਹਨਾਂ ਨੇ ਠੇਸ ਪਹੁੰਚਾਈ ਹੈ ਤੇ ਪੰਜਾਬੀ ਗਾਇਕ ਅਤੇ ਰੈਪਰ ਬਾਦਸ਼ਾਹ ਦੇ ਖਿਲਾਫ ਉਹਨਾਂ ਨੇ ਸ਼ਿਕਾਇਤ ਪੱਤਰ ਦਰਜ ਕੀਤਾ ਹੈ। ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦੇ ਦਿੱਤਾ ਹੈ ਤਾਂ ਕਿ YouTube ਤੋਂ ਇਹ ਗਾਣਾ ਹਟਾ ਦਿੱਤਾ ਜਾਵੇ। ਹੁਣ ਅਗਲੀ ਕਾਰਵਾਈ ਕੀ ਹੋਏਗੀ, ਉਸ ਦੇ ਬਾਰੇ ਅਪਡੇਟ ਤੁਹਾਨੂੰ ਜ਼ਰੂਰ ਦਵਾਂਗੇ ਕਿ ਵਾਕਈ ਰੈਪਰ ਦਾ ਗਾਇਆ ਹੋਇਆ ਗਾਣਾ YouTube ਤੋਂ ਹਟੇਗਾ ਜਾਂ ਫਿਰ ਇਸ ਦੇ ਵਿੱਚ ਕੁਝ ਸੁਧਾਰ ਕੀਤਾ ਜਾਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਇਸ ਵੇਲੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਤਾਂ ਜੀ ਹਾਂ, ਇਸ ਤੋਂ ਪਹਿਲਾਂ ਜਾਣਕਾਰੀ ਦੇ ਦਿੰਨੇ ਆ ਕਿ ਬਾਲੀਵੁੱਡ ਅਭਿਨੇਤਾ, ਬਾਲੀਵੁੱਡ ਅਦਾਕਾਰ ਸਨੀ ਦਿਓਲ ਦੀ ਫਿਲਮ ਜਾਟ ਆਈ ਸੀ। ਜਾਟ ਦੇ ਵਿੱਚ ਕੁਝ ਚਰਚ ਦੇ ਸੀਨ ਇਸ ਤਰੀਕੇ ਦੇ ਨਾਲ ਦਿਖਾਏ ਹੋਏ ਸੀ ਕਿ ਈਸਾਈ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ। ਉਸ ਤੋਂ ਬਾਅਦ ਅਭਿਨੇਤਾ ਨੇ ਮਾਫੀ ਵੀ ਮੰਗੀ ਸੀ ਅਤੇ ਉਹ ਸੀਨ ਵੀ ਜਿਹੜੇ ਹਟਾ ਦਿੱਤੇ ਗਏ ਸੀ। ਪਰ ਹੁਣ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਨੇ ਜਿਹੜੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਜੀ ਹਾਂ, ਦਰਅਸਲ ਇਸ ਗਾਣੇ ਦੇ ਵਿੱਚ ਗਾਏ ਹੋਏ ਕੁਝ ਸ਼ਬਦ ਅਜਿਹੇ ਨੇ ਜਿਹੜੇ ਕਿ ਈਸਾਈ ਭਾਈਚਾਰੇ ਨੂੰ ਬਿਲਕੁਲ ਚੰਗੇ ਨਹੀਂ ਲੱਗੇ ਤੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦਿੱਤਾ ਹੈ ਤੇ ਇਸ ਗਾਣੇ ਨੂੰ YouTube ਤੋਂ ਹਟਾਉਣ ਦੀ ਮੰਗ ਕੀਤੀ ਹੈ। ਜੀ ਹਾਂ, ਕੁਝ ਸ਼ਬਦ ਜ਼ਿਕਰ ਕਰ ਲੈਂਦੇ ਆ, ਘਰਾਂ ਦੇ ਵਿੱਚ ਚਰਚ ਤੇ ਹੱਥਾਂ ਦੇ ਵਿੱਚ ਪਾਸਪੋਰਟ, ਅਜਿਹੇ ਸ਼ਬਦ ਜਿਹੜੇ ਕਿਤੇ ਨਾ ਕਿਤੇ ਈਸਾਈ ਭਾਈਚਾਰੇ ਨੂੰ ਇਹਨਾਂ ਨੇ ਠੇਸ ਪਹੁੰਚਾਈ ਹੈ ਤੇ ਪੰਜਾਬੀ ਗਾਇਕ ਅਤੇ ਰੈਪਰ ਬਾਦਸ਼ਾਹ ਦੇ ਖਿਲਾਫ ਉਹਨਾਂ ਨੇ ਸ਼ਿਕਾਇਤ ਪੱਤਰ ਦਰਜ ਕੀਤਾ ਹੈ, ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦੇ ਦਿੱਤਾ ਹੈ ਤਾਂ ਕਿ YouTube ਤੋਂ ਇਹ ਗਾਣਾ ਹਟਾ ਦਿੱਤਾ ਜਾਵੇ। ਹੁਣ ਅਗਲੀ ਕਾਰਵਾਈ ਕੀ ਹੋਏਗੀ, ਉਸ ਦੇ ਬਾਰੇ ਅਪਡੇਟ ਤੁਹਾਨੂੰ ਜ਼ਰੂਰ ਦਵਾਂਗੇ ਕਿ ਵਾਕਈ ਰੈਪਰ ਦਾ ਗਾਇਆ ਹੋਇਆ ਗਾਣਾ YouTube ਤੋਂ ਹਟੇਗਾ ਜਾਂ ਫਿਰ ਇਸ ਦੇ ਵਿੱਚ ਕੁਝ ਸੁਧਾਰ ਕੀਤਾ ਜਾਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਇਸ ਵੇਲੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਤਾਂ ਜੀ ਹਾਂ, ਇਸ ਤੋਂ ਪਹਿਲਾਂ ਜਾਣਕਾਰੀ ਦੇ ਦਿੰਨੇ ਆ ਕਿ ਬਾਲੀਵੁੱਡ ਅਭਿਨੇਤਾ, ਬਾਲੀਵੁੱਡ ਅਦਾਕਾਰ ਸਨੀ ਦਿਓਲ ਦੀ ਫਿਲਮ ਜਾਟ ਆਈ ਸੀ। ਜਾਟ ਦੇ ਵਿੱਚ ਕੁਝ ਚਰਚ ਦੇ ਸੀਨ ਇਸ ਤਰੀਕੇ ਦੇ ਨਾਲ ਦਿਖਾਏ ਹੋਏ ਸੀ ਕਿ ਈਸਾਈ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ। ਉਸ ਤੋਂ ਬਾਅਦ ਅਭਿਨੇਤਾ ਨੇ ਮਾਫੀ ਵੀ ਮੰਗੀ ਸੀ ਅਤੇ ਉਹ ਸੀਨ ਵੀ ਜਿਹੜੇ ਹਟਾ ਦਿੱਤੇ ਗਏ ਸੀ। ਪਰ ਹੁਣ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਨੇ ਜਿਹੜੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਜੀ ਹਾਂ, ਦਰਅਸਲ ਇਸ ਗਾਣੇ ਦੇ ਵਿੱਚ ਗਾਏ ਹੋਏ ਕੁਝ ਸ਼ਬਦ ਅਜਿਹੇ ਨੇ ਜਿਹੜੇ ਕਿ ਈਸਾਈ ਭਾਈਚਾਰੇ ਨੂੰ ਬਿਲਕੁਲ ਚੰਗੇ ਨਹੀਂ ਲੱਗੇ ਤੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦਿੱਤਾ ਹੈ ਤੇ ਇਸ ਗਾਣੇ ਨੂੰ YouTube ਤੋਂ ਹਟਾਉਣ ਦੀ ਮੰਗ ਕੀਤੀ ਹੈ। ਜੀ ਹਾਂ, ਕੁਝ ਸ਼ਬਦ ਜ਼ਿਕਰ ਕਰ ਲੈਂਦੇ ਆ, ਘਰਾਂ ਦੇ ਵਿੱਚ ਚਰਚ ਤੇ ਹੱਥਾਂ ਦੇ ਵਿੱਚ ਪਾਸਪੋਰਟ, ਅਜਿਹੇ ਸ਼ਬਦ ਜਿਹੜੇ ਕਿਤੇ ਨਾ ਕਿਤੇ ਈਸਾਈ ਭਾਈਚਾਰੇ ਨੂੰ ਇਹਨਾਂ ਨੇ ਠੇਸ ਪਹੁੰਚਾਈ ਹੈ ਤੇ ਪੰਜਾਬੀ ਗਾਇਕ ਅਤੇ ਰੈਪਰ ਬਾਦਸ਼ਾਹ ਦੇ ਖਿਲਾਫ ਉਹਨਾਂ ਨੇ ਸ਼ਿਕਾਇਤ ਪੱਤਰ ਦਰਜ ਕੀਤਾ ਹੈ, ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦੇ ਦਿੱਤਾ ਹੈ ਤਾਂ ਕਿ YouTube ਤੋਂ ਇਹ ਗਾਣਾ ਹਟਾ ਦਿੱਤਾ ਜਾਵੇ। ਹੁਣ ਅਗਲੀ ਕਾਰਵਾਈ ਕੀ ਹੋਏਗੀ, ਉਸ ਦੇ ਬਾਰੇ ਅਪਡੇਟ ਤੁਹਾਨੂੰ ਜ਼ਰੂਰ ਦਵਾਂਗੇ ਕਿ ਵਾਕਈ ਰੈਪਰ ਦਾ ਗਾਇਆ ਹੋਇਆ ਗਾਣਾ YouTube ਤੋਂ ਹਟੇਗਾ ਜਾਂ ਫਿਰ ਇਸ ਦੇ ਵਿੱਚ ਕੁਝ ਸੁਧਾਰ ਕੀਤਾ ਜਾਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਇਸ ਵੇਲੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਤਾਂ ਜੀ ਹਾਂ, ਇਸ ਤੋਂ ਪਹਿਲਾਂ ਜਾਣਕਾਰੀ ਦੇ ਦਿੰਨੇ ਆ ਕਿ ਬਾਲੀਵੁੱਡ ਅਭਿਨੇਤਾ, ਬਾਲੀਵੁੱਡ ਅਦਾਕਾਰ ਸਨੀ ਦਿਓਲ ਦੀ ਫਿਲਮ ਜਾਟ ਆਈ ਸੀ। ਜਾਟ ਦੇ ਵਿੱਚ ਕੁਝ ਚਰਚ ਦੇ ਸੀਨ ਇਸ ਤਰੀਕੇ ਦੇ ਨਾਲ ਦਿਖਾਏ ਹੋਏ ਸੀ ਕਿ ਈਸਾਈ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ। ਉਸ ਤੋਂ ਬਾਅਦ ਅਭਿਨੇਤਾ ਨੇ ਮਾਫੀ ਵੀ ਮੰਗੀ ਸੀ ਅਤੇ ਉਹ ਸੀਨ ਵੀ ਜਿਹੜੇ ਹਟਾ ਦਿੱਤੇ ਗਏ ਸੀ, ਪਰ ਹੁਣ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਨੇ ਜਿਹੜੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਜੀ ਹਾਂ, ਦਰਅਸਲ ਇਸ ਗਾਣੇ ਦੇ ਵਿੱਚ ਗਾਏ ਹੋਏ ਕੁਝ ਸ਼ਬਦ ਅਜਿਹੇ ਨੇ ਜਿਹੜੇ ਕਿ ਈਸਾਈ ਭਾਈਚਾਰੇ ਨੂੰ ਬਿਲਕੁਲ ਚੰਗੇ ਨਹੀਂ ਲੱਗੇ ਤੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦਿੱਤਾ ਹੈ ਤੇ ਇਸ ਗਾਣੇ ਨੂੰ YouTube ਤੋਂ ਹਟਾਉਣ ਦੀ ਮੰਗ ਕੀਤੀ ਹੈ। ਜੀ ਹਾਂ, ਕੁਝ ਸ਼ਬਦ ਜ਼ਿਕਰ ਕਰ ਲੈਂਦੇ ਆ, ਘਰਾਂ ਦੇ ਵਿੱਚ ਚਰਚ ਤੇ ਹੱਥਾਂ ਦੇ ਵਿੱਚ ਪਾਸਪੋਰਟ, ਅਜਿਹੇ ਸ਼ਬਦ ਜਿਹੜੇ ਕਿਤੇ ਨਾ ਕਿਤੇ ਈਸਾਈ ਭਾਈਚਾਰੇ ਨੂੰ ਇਹਨਾਂ ਨੇ ਠੇਸ ਪਹੁੰਚਾਈ ਹੈ ਤੇ ਪੰਜਾਬੀ ਗਾਇਕ ਅਤੇ ਰੈਪਰ ਬਾਦਸ਼ਾਹ ਦੇ ਖਿਲਾਫ ਉਹਨਾਂ ਨੇ ਸ਼ਿਕਾਇਤ ਪੱਤਰ ਦਰਜ ਕੀਤਾ ਹੈ। ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦੇ ਦਿੱਤਾ ਹੈ ਤਾਂ ਕਿ YouTube ਤੋਂ ਇਹ ਗਾਣਾ ਹਟਾ ਦਿੱਤਾ ਜਾਵੇ। ਹੁਣ ਅਗਲੀ ਕਾਰਵਾਈ ਕੀ ਹੋਏਗੀ, ਉਸ ਦੇ ਬਾਰੇ ਅਪਡੇਟ ਤੁਹਾਨੂੰ ਜ਼ਰੂਰ ਦਵਾਂਗੇ ਕਿ ਵਾਕਈ ਰੈਪਰ ਦਾ ਗਾਇਆ ਹੋਇਆ ਗਾਣਾ YouTube ਤੋਂ ਹਟੇਗਾ ਜਾਂ ਫਿਰ ਇਸ ਦੇ ਵਿੱਚ ਕੁਝ ਸੁਧਾਰ ਕੀਤਾ ਜਾਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਇਸ ਵੇਲੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਤਾਂ ਜੀ ਹਾਂ, ਇਸ ਤੋਂ ਪਹਿਲਾਂ ਜਾਣਕਾਰੀ ਦੇ ਦਿੰਨੇ ਆ ਕਿ ਬਾਲੀਵੁੱਡ ਅਭਿਨੇਤਾ, ਬਾਲੀਵੁੱਡ ਅਦਾਕਾਰ ਸਨੀ ਦਿਓਲ ਦੀ ਫਿਲਮ ਜਾਟ ਆਈ ਸੀ। ਜਾਟ ਦੇ ਵਿੱਚ ਕੁਝ ਚਰਚ ਦੇ ਸੀਨ ਇਸ ਤਰੀਕੇ ਦੇ ਨਾਲ ਦਿਖਾਏ ਹੋਏ ਸੀ ਕਿ ਈਸਾਈ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ। ਉਸ ਤੋਂ ਬਾਅਦ ਅਭਿਨੇਤਾ ਨੇ ਮਾਫੀ ਵੀ ਮੰਗੀ ਸੀ ਅਤੇ ਉਹ ਸੀਨ ਵੀ ਜਿਹੜੇ ਹਟਾ ਦਿੱਤੇ ਗਏ ਸੀ, ਪਰ ਹੁਣ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਨੇ ਜਿਹੜੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਜੀ ਹਾਂ, ਦਰਅਸਲ ਇਸ ਗਾਣੇ ਦੇ ਵਿੱਚ ਗਾਏ ਹੋਏ ਕੁਝ ਸ਼ਬਦ ਅਜਿਹੇ ਨੇ ਜਿਹੜੇ ਕਿ ਈਸਾਈ ਭਾਈਚਾਰੇ ਨੂੰ ਬਿਲਕੁਲ ਚੰਗੇ ਨਹੀਂ ਲੱਗੇ ਤੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦਿੱਤਾ ਹੈ ਤੇ ਇਸ ਗਾਣੇ ਨੂੰ YouTube ਤੋਂ ਹਟਾਉਣ ਦੀ ਮੰਗ ਕੀਤੀ ਹੈ। ਜੀ ਹਾਂ, ਕੁਝ ਸ਼ਬਦ ਜ਼ਿਕਰ ਕਰ ਲੈਂਦੇ ਆ, ਘਰਾਂ ਦੇ ਵਿੱਚ ਚਰਚ ਤੇ ਹੱਥਾਂ ਦੇ ਵਿੱਚ ਪਾਸਪੋਰਟ, ਅਜਿਹੇ ਸ਼ਬਦ ਜਿਹੜੇ ਕਿਤੇ ਨਾ ਕਿਤੇ ਈਸਾਈ ਭਾਈਚਾਰੇ ਨੂੰ ਇਹਨਾਂ ਨੇ ਠੇਸ ਪਹੁੰਚਾਈ ਹੈ ਤੇ ਪੰਜਾਬੀ ਗਾਇਕ ਅਤੇ ਰੈਪਰ ਬਾਦਸ਼ਾਹ ਦੇ ਖਿਲਾਫ ਉਹਨਾਂ ਨੇ ਸ਼ਿਕਾਇਤ ਪੱਤਰ ਦਰਜ ਕੀਤਾ ਹੈ। ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦੇ ਦਿੱਤਾ ਹੈ ਤਾਂ ਕਿ YouTube ਤੋਂ ਇਹ ਗਾਣਾ ਹਟਾ ਦਿੱਤਾ ਜਾਵੇ। ਹੁਣ ਅਗਲੀ ਕਾਰਵਾਈ ਕੀ ਹੋਏਗੀ, ਉਸ ਦੇ ਬਾਰੇ ਅਪਡੇਟ ਤੁਹਾਨੂੰ ਜ਼ਰੂਰ ਦਵਾਂਗੇ ਕਿ ਵਾਕਈ ਰੈਪਰ ਦਾ ਗਾਇਆ ਹੋਇਆ ਗਾਣਾ YouTube ਤੋਂ ਹਟੇਗਾ ਜਾਂ ਫਿਰ ਇਸ ਦੇ ਵਿੱਚ ਕੁਝ ਸੁਧਾਰ ਕੀਤਾ ਜਾਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਇਸ ਵੇਲੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਤਾਂ ਜੀ ਹਾਂ, ਇਸ ਤੋਂ ਪਹਿਲਾਂ ਜਾਣਕਾਰੀ ਦੇ ਦਿੰਨੇ ਆ ਕਿ ਬਾਲੀਵੁੱਡ ਅਭਿਨੇਤਾ, ਬਾਲੀਵੁੱਡ ਅਦਾਕਾਰ ਸਨੀ ਦਿਓਲ ਦੀ ਫਿਲਮ ਜਾਟ ਆਈ ਸੀ। ਜਾਟ ਦੇ ਵਿੱਚ ਕੁਝ ਚਰਚ ਦੇ ਸੀਨ ਇਸ ਤਰੀਕੇ ਦੇ ਨਾਲ ਦਿਖਾਏ ਹੋਏ ਸੀ ਕਿ ਈਸਾਈ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ। ਉਸ ਤੋਂ ਬਾਅਦ ਅਭਿਨੇਤਾ ਨੇ ਮਾਫੀ ਵੀ ਮੰਗੀ ਸੀ ਅਤੇ ਉਹ ਸੀਨ ਵੀ ਜਿਹੜੇ ਹਟਾ ਦਿੱਤੇ ਗਏ ਸੀ, ਪਰ ਹੁਣ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਨੇ ਜਿਹੜੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਜੀ ਹਾਂ, ਦਰਅਸਲ ਇਸ ਗਾਣੇ ਦੇ ਵਿੱਚ ਗਾਏ ਹੋਏ ਕੁਝ ਸ਼ਬਦ ਅਜਿਹੇ ਨੇ ਜਿਹੜੇ ਕਿ ਈਸਾਈ ਭਾਈਚਾਰੇ ਨੂੰ ਬਿਲਕੁਲ ਚੰਗੇ ਨਹੀਂ ਲੱਗੇ ਤੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦਿੱਤਾ ਹੈ ਤੇ ਇਸ ਗਾਣੇ ਨੂੰ YouTube ਤੋਂ ਹਟਾਉਣ ਦੀ ਮੰਗ ਕੀਤੀ ਹੈ। ਜੀ ਹਾਂ, ਕੁਝ ਸ਼ਬਦ ਜ਼ਿਕਰ ਕਰ ਲੈਂਦੇ ਆ। ਘਰਾਂ ਦੇ ਵਿੱਚ ਚਰਚ ਤੇ ਹੱਥਾਂ ਦੇ ਵਿੱਚ ਪਾਸਪੋਰਟ, ਅਜਿਹੇ ਸ਼ਬਦ ਜਿਹੜੇ ਕਿਤੇ ਨਾ ਕਿਤੇ ਈਸਾਈ ਭਾਈਚਾਰੇ ਨੂੰ ਇਹਨਾਂ ਨੇ ਠੇਸ ਪਹੁੰਚਾਈ ਹੈ ਤੇ ਪੰਜਾਬੀ ਗਾਇਕ ਅਤੇ ਰੈਪਰ ਬਾਦਸ਼ਾਹ ਦੇ ਖਿਲਾਫ ਉਹਨਾਂ ਨੇ ਸ਼ਿਕਾਇਤ ਪੱਤਰ ਦਰਜ ਕੀਤਾ ਹੈ। ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦੇ ਦਿੱਤਾ ਹੈ ਤਾਂ ਕਿ YouTube ਤੋਂ ਇਹ ਗਾਣਾ ਹਟਾ ਦਿੱਤਾ ਜਾਵੇ। ਹੁਣ ਅਗਲੀ ਕਾਰਵਾਈ ਕੀ ਹੋਏਗੀ, ਉਸ ਦੇ ਬਾਰੇ ਅਪਡੇਟ ਤੁਹਾਨੂੰ ਜ਼ਰੂਰ ਦਵਾਂਗੇ ਕਿ ਵਾਕਈ ਰੈਪਰ ਦਾ ਗਾਇਆ ਹੋਇਆ ਗਾਣਾ YouTube ਤੋਂ ਹਟੇਗਾ ਜਾਂ ਫਿਰ ਇਸ ਦੇ ਵਿੱਚ ਕੁਝ ਸੁਧਾਰ ਕੀਤਾ ਜਾਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਇਸ ਵੇਲੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਤਾਂ ਜੀ ਹਾਂ, ਇਸ ਤੋਂ ਪਹਿਲਾਂ ਜਾਣਕਾਰੀ ਦੇ ਦਿੰਨੇ ਆ ਕਿ ਬਾਲੀਵੁੱਡ ਅਭਿਨੇਤਾ, ਬਾਲੀਵੁੱਡ ਅਦਾਕਾਰ ਸਨੀ ਦਿਓਲ ਦੀ ਫਿਲਮ ਜਾਟ ਆਈ ਸੀ। ਜਾਟ ਦੇ ਵਿੱਚ ਕੁਝ ਚਰਚ ਦੇ ਸੀਨ ਇਸ ਤਰੀਕੇ ਦੇ ਨਾਲ ਦਿਖਾਏ ਹੋਏ ਸੀ ਕਿ ਈਸਾਈ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ। ਉਸ ਤੋਂ ਬਾਅਦ ਅਭਿਨੇਤਾ ਨੇ ਮਾਫੀ ਵੀ ਮੰਗੀ ਸੀ ਅਤੇ ਉਹ ਸੀਨ ਵੀ ਜਿਹੜੇ ਹਟਾ ਦਿੱਤੇ ਗਏ ਸੀ। ਪਰ ਹੁਣ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਨੇ ਜਿਹੜੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਜੀ ਹਾਂ, ਦਰਅਸਲ ਇਸ ਗਾਣੇ ਦੇ ਵਿੱਚ ਗਾਏ ਹੋਏ ਕੁਝ ਸ਼ਬਦ ਅਜਿਹੇ ਨੇ ਜਿਹੜੇ ਕਿ ਈਸਾਈ ਭਾਈਚਾਰੇ ਨੂੰ ਬਿਲਕੁਲ ਚੰਗੇ ਨਹੀਂ ਲੱਗੇ ਤੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦਿੱਤਾ ਹੈ ਤੇ ਇਸ ਗਾਣੇ ਨੂੰ YouTube ਤੋਂ ਹਟਾਉਣ ਦੀ ਮੰਗ ਕੀਤੀ ਹੈ। ਜੀ ਹਾਂ, ਕੁਝ ਸ਼ਬਦ ਜ਼ਿਕਰ ਕਰ ਲੈਂਦੇ ਆ। ਘਰਾਂ ਦੇ ਵਿੱਚ ਚਰਚ ਤੇ ਹੱਥਾਂ ਦੇ ਵਿੱਚ ਪਾਸਪੋਰਟ, ਅਜਿਹੇ ਸ਼ਬਦ ਜਿਹੜੇ ਕਿਤੇ ਨਾ ਕਿਤੇ ਈਸਾਈ ਭਾਈਚਾਰੇ ਨੂੰ ਇਹਨਾਂ ਨੇ ਠੇਸ ਪਹੁੰਚਾਈ ਹੈ ਤੇ ਪੰਜਾਬੀ ਗਾਇਕ ਅਤੇ ਰੈਪਰ ਬਾਦਸ਼ਾਹ ਦੇ ਖਿਲਾਫ ਉਹਨਾਂ ਨੇ ਸ਼ਿਕਾਇਤ ਪੱਤਰ ਦਰਜ ਕੀਤਾ ਹੈ। ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦੇ ਦਿੱਤਾ ਹੈ ਤਾਂ ਕਿ YouTube ਤੋਂ ਇਹ ਗਾਣਾ ਹਟਾ ਦਿੱਤਾ ਜਾਵੇ। ਹੁਣ ਅਗਲੀ ਕਾਰਵਾਈ ਕੀ ਹੋਏਗੀ, ਉਸ ਦੇ ਬਾਰੇ ਅਪਡੇਟ ਤੁਹਾਨੂੰ ਜ਼ਰੂਰ ਦਵਾਂਗੇ ਕਿ ਵਾਕਈ ਰੈਪਰ ਦਾ ਗਾਇਆ ਹੋਇਆ ਗਾਣਾ YouTube ਤੋਂ ਹਟੇਗਾ ਜਾਂ ਫਿਰ ਇਸ ਦੇ ਵਿੱਚ ਕੁਝ ਸੁਧਾਰ ਕੀਤਾ ਜਾਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਇਸ ਵੇਲੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਤਾਂ ਜੀ ਹਾਂ, ਇਸ ਤੋਂ ਪਹਿਲਾਂ ਜਾਣਕਾਰੀ ਦੇ ਦਿੰਨੇ ਆ ਕਿ ਬਾਲੀਵੁੱਡ ਅਭਿਨੇਤਾ, ਬਾਲੀਵੁੱਡ ਅਦਾਕਾਰ ਸਨੀ ਦਿਓਲ ਦੀ ਫਿਲਮ ਜਾਟ ਆਈ ਸੀ। ਜਾਟ ਦੇ ਵਿੱਚ ਕੁਝ ਚਰਚ ਦੇ ਸੀਨ ਇਸ ਤਰੀਕੇ ਦੇ ਨਾਲ ਦਿਖਾਏ ਹੋਏ ਸੀ ਕਿ ਈਸਾਈ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ। ਉਸ ਤੋਂ ਬਾਅਦ ਅਭਿਨੇਤਾ ਨੇ ਮਾਫੀ ਵੀ ਮੰਗੀ ਸੀ ਅਤੇ ਉਹ ਸੀਨ ਵੀ ਜਿਹੜੇ ਹਟਾ ਦਿੱਤੇ ਗਏ ਸੀ। ਪਰ ਹੁਣ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਨੇ ਜਿਹੜੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਜੀ ਹਾਂ, ਦਰਅਸਲ ਇਸ ਗਾਣੇ ਦੇ ਵਿੱਚ ਗਾਏ ਹੋਏ ਕੁਝ ਸ਼ਬਦ ਅਜਿਹੇ ਨੇ ਜਿਹੜੇ ਕਿ ਈਸਾਈ ਭਾਈਚਾਰੇ ਨੂੰ ਬਿਲਕੁਲ ਚੰਗੇ ਨਹੀਂ ਲੱਗੇ ਤੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦਿੱਤਾ ਹੈ ਤੇ ਇਸ ਗਾਣੇ ਨੂੰ YouTube ਤੋਂ ਹਟਾਉਣ ਦੀ ਮੰਗ ਕੀਤੀ ਹੈ। ਜੀ ਹਾਂ, ਕੁਝ ਸ਼ਬਦ ਜ਼ਿਕਰ ਕਰ ਲੈਂਦੇ ਆ।
ਘਰਾਂ ਦੇ ਵਿੱਚ ਚਰਚ ਤੇ ਹੱਥਾਂ ਦੇ ਵਿੱਚ ਪਾਸਪੋਰਟ, ਅਜਿਹੇ ਸ਼ਬਦ ਜਿਹੜੇ ਕਿਤੇ ਨਾ ਕਿਤੇ ਈਸਾਈ ਭਾਈਚਾਰੇ ਨੂੰ ਇਹਨਾਂ ਨੇ ਠੇਸ ਪਹੁੰਚਾਈ ਹੈ ਤੇ ਪੰਜਾਬੀ ਗਾਇਕ ਅਤੇ ਰੈਪਰ ਬਾਦਸ਼ਾਹ ਦੇ ਖਿਲਾਫ ਉਹਨਾਂ ਨੇ ਸ਼ਿਕਾਇਤ ਪੱਤਰ ਦਰਜ ਕੀਤਾ ਹੈ। ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦੇ ਦਿੱਤਾ ਹੈ ਤਾਂ ਕਿ YouTube ਤੋਂ ਇਹ ਗਾਣਾ ਹਟਾ ਦਿੱਤਾ ਜਾਵੇ। ਹੁਣ ਅਗਲੀ ਕਾਰਵਾਈ ਕੀ ਹੋਏਗੀ, ਉਸ ਦੇ ਬਾਰੇ ਅਪਡੇਟ ਤੁਹਾਨੂੰ ਜ਼ਰੂਰ ਦਵਾਂਗੇ ਕਿ ਵਾਕਈ ਰੈਪਰ ਦਾ ਗਾਇਆ ਹੋਇਆ ਗਾਣਾ YouTube ਤੋਂ ਹਟੇਗਾ ਜਾਂ ਫਿਰ ਇਸ ਦੇ ਵਿੱਚ ਕੁਝ ਸੁਧਾਰ ਕੀਤਾ ਜਾਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਇਸ ਵੇਲੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਤਾਂ ਜੀ ਹਾਂ, ਇਸ ਤੋਂ ਪਹਿਲਾਂ ਜਾਣਕਾਰੀ ਦੇ ਦਿੰਨੇ ਆ ਕਿ ਬਾਲੀਵੁੱਡ ਅਭਿਨੇਤਾ, ਬਾਲੀਵੁੱਡ ਅਦਾਕਾਰ ਸਨੀ ਦਿਓਲ ਦੀ ਫਿਲਮ ਜਾਟ ਆਈ ਸੀ। ਜਾਟ ਦੇ ਵਿੱਚ ਕੁਝ ਚਰਚ ਦੇ ਸੀਨ ਇਸ ਤਰੀਕੇ ਦੇ ਨਾਲ ਦਿਖਾਏ ਹੋਏ ਸੀ ਕਿ ਈਸਾਈ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ। ਉਸ ਤੋਂ ਬਾਅਦ ਅਭਿਨੇਤਾ ਨੇ ਮਾਫੀ ਵੀ ਮੰਗੀ ਸੀ ਅਤੇ ਉਹ ਸੀਨ ਵੀ ਜਿਹੜੇ ਹਟਾ ਦਿੱਤੇ ਗਏ ਸੀ। ਪਰ ਹੁਣ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਨੇ ਜਿਹੜੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਜੀ ਹਾਂ, ਦਰਅਸਲ ਇਸ ਗਾਣੇ ਦੇ ਵਿੱਚ ਗਾਏ ਹੋਏ ਕੁਝ ਸ਼ਬਦ ਅਜਿਹੇ ਨੇ ਜਿਹੜੇ ਕਿ ਈਸਾਈ ਭਾਈਚਾਰੇ ਨੂੰ ਬਿਲਕੁਲ ਚੰਗੇ ਨਹੀਂ ਲੱਗੇ ਤੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦਿੱਤਾ ਹੈ ਤੇ ਇਸ ਗਾਣੇ ਨੂੰ YouTube ਤੋਂ ਹਟਾਉਣ ਦੀ ਮੰਗ ਕੀਤੀ ਹੈ। ਜੀ ਹਾਂ, ਕੁਝ ਸ਼ਬਦ ਜ਼ਿਕਰ ਕਰ ਲੈਂਦੇ ਆ। ਘਰਾਂ ਦੇ ਵਿੱਚ ਚਰਚ ਤੇ ਹੱਥਾਂ ਦੇ ਵਿੱਚ ਪਾਸਪੋਰਟ, ਅਜਿਹੇ ਸ਼ਬਦ ਜਿਹੜੇ ਕਿਤੇ ਨਾ ਕਿਤੇ ਈਸਾਈ ਭਾਈਚਾਰੇ ਨੂੰ ਇਹਨਾਂ ਨੇ ਠੇਸ ਪਹੁੰਚਾਈ ਹੈ ਤੇ ਪੰਜਾਬੀ ਗਾਇਕ ਅਤੇ ਰੈਪਰ ਬਾਦਸ਼ਾਹ ਦੇ ਖਿਲਾਫ ਉਹਨਾਂ ਨੇ ਸ਼ਿਕਾਇਤ ਪੱਤਰ ਦਰਜ ਕੀਤਾ ਹੈ। ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦੇ ਦਿੱਤਾ ਹੈ ਤਾਂ ਕਿ YouTube ਤੋਂ ਇਹ ਗਾਣਾ ਹਟਾ ਦਿੱਤਾ ਜਾਵੇ। ਹੁਣ ਅਗਲੀ ਕਾਰਵਾਈ ਕੀ ਹੋਏਗੀ, ਉਸ ਦੇ ਬਾਰੇ ਅਪਡੇਟ ਤੁਹਾਨੂੰ ਜ਼ਰੂਰ ਦਵਾਂਗੇ ਕਿ ਵਾਕਈ ਰੈਪਰ ਦਾ ਗਾਇਆ ਹੋਇਆ ਗਾਣਾ YouTube ਤੋਂ ਹਟੇਗਾ ਜਾਂ ਫਿਰ ਇਸ ਦੇ ਵਿੱਚ ਕੁਝ ਸੁਧਾਰ ਕੀਤਾ ਜਾਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਇਸ ਵੇਲੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਤਾਂ ਜੀ ਹਾਂ, ਇਸ ਤੋਂ ਪਹਿਲਾਂ ਜਾਣਕਾਰੀ ਦੇ ਦਿੰਨੇ ਆ ਕਿ ਬਾਲੀਵੁੱਡ ਅਭਿਨੇਤਾ, ਬਾਲੀਵੁੱਡ ਅਦਾਕਾਰ ਸਨੀ ਦਿਓਲ ਦੀ ਫਿਲਮ ਜਾਟ ਆਈ ਸੀ। ਜਾਟ ਦੇ ਵਿੱਚ ਕੁਝ ਚਰਚ ਦੇ ਸੀਨ ਇਸ ਤਰੀਕੇ ਦੇ ਨਾਲ ਦਿਖਾਏ ਹੋਏ ਸੀ ਕਿ ਈਸਾਈ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ। ਉਸ ਤੋਂ ਬਾਅਦ ਅਭਿਨੇਤਾ ਨੇ ਮਾਫੀ ਵੀ ਮੰਗੀ ਸੀ ਅਤੇ ਉਹ ਸੀਨ ਵੀ ਜਿਹੜੇ ਹਟਾ ਦਿੱਤੇ ਗਏ ਸੀ। ਪਰ ਹੁਣ ਪੰਜਾਬੀ ਸਿੰਗਰ ਅਤੇ ਰੈਪਰ ਬਾਦਸ਼ਾਹ ਨੇ ਜਿਹੜੇ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਜੀ ਹਾਂ, ਦਰਅਸਲ ਇਸ ਗਾਣੇ ਦੇ ਵਿੱਚ ਗਾਏ ਹੋਏ ਕੁਝ ਸ਼ਬਦ ਅਜਿਹੇ ਨੇ ਜਿਹੜੇ ਕਿ ਈਸਾਈ ਭਾਈਚਾਰੇ ਨੂੰ ਬਿਲਕੁਲ ਚੰਗੇ ਨਹੀਂ ਲੱਗੇ ਤੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦਿੱਤਾ ਹੈ ਤੇ ਇਸ ਗਾਣੇ ਨੂੰ YouTube ਤੋਂ ਹਟਾਉਣ ਦੀ ਮੰਗ ਕੀਤੀ ਹੈ। ਜੀ ਹਾਂ, ਕੁਝ ਸ਼ਬਦ ਜ਼ਿਕਰ ਕਰ ਲੈਂਦੇ ਆ। ਘਰਾਂ ਦੇ ਵਿੱਚ ਚਰਚ ਤੇ ਹੱਥਾਂ ਦੇ ਵਿੱਚ ਪਾਸਪੋਰਟ, ਅਜਿਹੇ ਸ਼ਬਦ ਜਿਹੜੇ ਕਿਤੇ ਨਾ ਕਿਤੇ ਈਸਾਈ ਭਾਈਚਾਰੇ ਨੂੰ ਇਹਨਾਂ ਨੇ ਠੇਸ ਪਹੁੰਚਾਈ ਹੈ ਤੇ ਪੰਜਾਬੀ ਗਾਇਕ ਅਤੇ ਰੈਪਰ ਬਾਦਸ਼ਾਹ ਦੇ ਖਿਲਾਫ ਉਹਨਾਂ ਨੇ ਸ਼ਿਕਾਇਤ ਪੱਤਰ ਦਰਜ ਕੀਤਾ ਹੈ। ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪੱਤਰ ਦੇ ਦਿੱਤਾ ਹੈ ਤਾਂ ਕਿ YouTube ਤੋਂ ਇਹ ਗਾਣਾ ਹਟਾ ਦਿੱਤਾ ਜਾਵੇ। ਹੁਣ ਅਗਲੀ ਕਾਰਵਾਈ ਕੀ ਹੋਏਗੀ, ਉਸ ਦੇ ਬਾਰੇ ਅਪਡੇਟ ਤੁਹਾਨੂੰ ਜ਼ਰੂਰ ਦਵਾਂਗੇ ਕਿ ਵਾਕਈ ਰੈਪਰ ਦਾ ਗਾਇਆ ਹੋਇਆ ਗਾਣਾ YouTube ਤੋਂ ਹਟੇਗਾ ਜਾਂ ਫਿਰ ਇਸ ਦੇ ਵਿੱਚ ਕੁਝ ਸੁਧਾਰ ਕੀਤਾ ਜਾਏਗਾ।